ਇੱਕ ਵਾਰ ਆਪਣੇ ਮਨ ਦੀ ਬਿਰਤੀ ਨੂੰ ਇਕਾਗਰ ਕਰਨ ਦੇ ਲਈ ਸਭ ਗੱਜ ਕੇ ਆਖੋ, ਧੰਨ ਧੰਨ ਸ੍ਰੀ ਸਤਿਗੁਰੂ ਰਾਮ ਸਿੰਘ ਸਾਹਿਬ ਸੱਚੇ ਪਾਤਸ਼ਾਹ। ਕਿਰਦਾਰ ਲਫ਼ਜ਼ ਫਾਰਸੀ ਦਾ ਸ਼ਬਦ ਹੈ, ਜਿਹਦੇ ਮਾਇਨੇ ਹਨ ਅਮਲ, ਕਰਮ। ਅਰਬੀ ਦੇ ਵਿੱਚ ਖਲਸਤ ਸ਼ਬਦ ਕਿਰਦਾਰ ਦੇ ਪਰਿਆਇਵਾਚੀ ਸ਼ਬਦ ਦੇ ਵਜੋਂ ਵਰਤਿਆ ਜਾਂਦਾ, ਜਿਸ ਦੇ ਅਰਥ ਹੁੰਦੇ ਹਨ ਢੰਗ। ਭਾਵ ਅਰਥ, ਜ਼ਿੰਦਗੀ ਨੂੰ ਜੀਣ ਦਾ ਢੰਗ ਕੈਸਾ ਸੀ, ਜ਼ਿੰਦਗੀ ਨੂੰ ਬਸਰ ਕਰਨ ਦਾ ਤਰੀਕਾ ਕਿਹੋ ਜਿਹਾ ਸੀ ਉਹਨਾਂ ਪਾਵਨ ਉੱਚੀਆਂ ਰੂਹਾਂ ਦਾ, ਜਿਨ੍ਹਾਂ ਨੇ ਉਸ ਪ੍ਰੀਤਮ ਪਿਆਰੇ ਧੰਨ ਗੁਰੂ ਰਾਮ ਸਿੰਘ ਪਾਤਸ਼ਾਹ ਜੀ ਦੇ ਦਰਸ਼ਨਾਂ ਨੂੰ ਕੀਤਾ, ਜਿਹੜੇ ਉਸ ਪਾਤਸ਼ਾਹ ਦੀ ਮਿਹਰ ਦੇ, ਉਸ ਦੀ ਸਵੱਲੀ ਨਿਗਾਹ ਦੇ ਪਾਤਰ ਬਣੇ, ਉਹਨਾਂ ਦਾ ਜੀਵਨ ਕੈਸਾ ਸੀ। ਕਿਰਦਾਰ ਇੱਕ ਸਮਾਜਿਕ ਸਦਾਚਾਰਕ ਵਿਸ਼ੇ ਵਜੋਂ ਵੀ ਇਸ ਨੂੰ ਲਿਆ ਜਾ ਸਕਦਾ ਹੈ, ਜਿੱਥੇ ਨਾਮਧਾਰੀ ਗੁਰੂ ਰਾਮ ਸਿੰਘ ਜੀ ਦੇ ਸਿੱਖ ਧਾਰਮਿਕ ਤੌਰ ਤੇ ਆਪਣੇ ਅਕੀਦਿਆਂ ਦੇ ਉੱਤੇ ਪੱਕੇ ਸਨ ਤੇ ਦ੍ਰਿੜ ਸਨ, ਜਿੱਥੇ ਰਾਜਨੀਤਿਕ ਤੌਰ ਤੇ ਦੇਸ਼ ਆਜ਼ਾਦੀ ਦੇ ਸਮੂਹਕ ਕਾਰਜ ਦੇ ਲਈ ਉਹ ਸਮਰਪਿਤ ਸਨ ਅਤੇ ਨਿਰੰਤਰ ਯਤਨਸ਼ੀਲ ਸਨ, ਉੱਥੇ ਹੀ ਸਮਾਜ ਵਿੱਚ ਰਹਿੰਦੇ ਹੋਏ, ਵਸਦੇ ਵਰਤਦੇ ਹੋਏ ਤੇ ਸਮਾਜ ਵਿੱਚ ਵਰਤਦੇ ਉਹਨਾਂ ਦੀ ਸ਼ਖਸੀਅਤ ਦੀ ਤਸਵੀਰ ਦੇ ਕੈਸੇ ਰੰਗ ਸਨ, ਇਹਨਾਂ ਬਾਰੇ ਗੱਲ ਕਰਨਾ ਹੀ ਉਹਨਾਂ ਦੇ ਕਿਰਦਾਰ ਦੀ ਗੱਲ ਕਰਨਾ। ਜਿੱਥੇ ਸੱਚ ਦੇ ਹਾਮੀ ਹੋਣਾ ਤੇ ਸੱਚਾਈ ਤੋਂ ਨਾ ਡੋਲਣਾ ਉਹਨਾਂ ਦੇ ਕਿਰਦਾਰ ਦੀ ਤਸਵੀਰ ਦਾ ਇੱਕ ਰੰਗ ਹੈ, ਉੱਥੇ ਹੀ ਸਮਾਨਦਰਸ਼ੀ ਹੋਣਾ ਤੇ ਬਰਾਬਰਤਾ ਦਾ ਇਹ ਸੰਦੇਸ਼ ਦੇਣਾ, ਇਹ ਵੀ ਇੱਕ ਉਹਨਾਂ ਦੇ ਕਿਰਦਾਰ ਦੀ ਤਸਵੀਰ ਦਾ ਹੀ ਰੰਗ ਹੈ। ਸਮਾਜ ਦੇ ਭੁੱਲੇ ਵਿਸਰੇ, ਦੱਬੇ ਕੁਚਲੇ, ਦੂਜੇ ਪੂਰੇ ਅੱਧ ਔਰਤ ਦੀ ਸਮਾਨਤਾ ਲਈ ਯਤਨ ਕਰਨੇ ਤੇ ਸਤਿਕਾਰ ਦੀਆਂ ਨਿਗਾਹਾਂ ਦੇ ਨਾਲ ਵੇਖਣਾ, ਬਰਾਬਰਤਾ ਬਖਸ਼ਣੀ, ਇਹ ਵੀ ਉਹਨਾਂ ਦੇ ਕਿਰਦਾਰ ਦੀ ਸੋਹਣੀ ਉਜਲੀ ਤਸਵੀਰ ਦਾ ਅਨਿੱਖੜਵਾਂ ਅੰਗ ਹੈ। ਕਾਮ, ਕ੍ਰੋਧ, ਚੋਰੀ, ਜਾਰੀ, ਠੱਗੀ ਆਦਿਕ ਜੋ ਰਾਜਸੀ ਜਾਂ ਤਾਮਸੀ ਰੋਗ ਸਨ, ਉਹਨਾਂ ਤੋਂ ਰਹਿਤ ਸ਼ਾਂਤਕੀ, ਸੁਚੱਜਾ, ਸੁਲਝਿਆ ਇੱਕ ਸਾਫ਼ ਸੁਥਰਾ ਜੀਵਨ ਜੀਣਾ, ਇਹ ਵੀ ਉਹਨਾਂ ਦੇ ਕਿਰਦਾਰ ਦਾ ਹੀ ਇੱਕ ਰੰਗ ਤੇ ਅੰਗ ਹੈ। ਉੱਥੇ ਹੀ ਇਹਨਾਂ ਰੰਗਾਂ ਦੇ ਵਿੱਚੋਂ ਹੀ ਇੱਕ ਰੰਗ ਉੱਭਰ ਕੇ ਆਉਂਦਾ, ਜੋ ਉਹਨਾਂ ਦੀ ਸ਼ਖਸੀਅਤ ਦਾ, ਕਿਰਦਾਰ ਦਾ ਐਸਾ ਰੰਗ, ਹੱਕ ਸੱਚ ਦੀ ਕਮਾਈ ਕਰਨੀ, ਬਗਾਨਾ ਹੱਕ ਨਾ ਮਾਰਨਾ।
ਗੁਰੂ ਰਾਮ ਸਿੰਘ ਮਹਾਰਾਜ ਜੀ ਨੇ ਸਮੇਂ ਦੀ ਲੋੜ ਨੂੰ ਭਾਂਪਦਿਆਂ, ਸਮਝਦਿਆਂ ਜ਼ਰੂਰਤ ਨੂੰ, ਆਪਣੇ ਸਿੱਖਾਂ ਦੇ ਮਨਾਂ ਨੂੰ, ਉਹਨਾਂ ਦੀ ਆਤਮਾ ਨੂੰ ਬਲਵਾਨ ਕਰਨ ਦੇ ਲਈ, ਉਹਨਾਂ ਨੂੰ ਹੱਕ ਸੱਚ ਦੀ ਕਮਾਈ ਕਰਨ ਲਈ, ਧਰਮ ਦੀ ਕਿਰਤ ਬਿਰਤ ਕਰਨ ਲਈ ਪ੍ਰੇਰਿਆ ਤੇ ਬਗਾਨੇ ਹੱਕ ਤੋਂ ਵਰਜਿਆ। ਇਹੀ ਉਹਨਾਂ ਦੀ ਪ੍ਰੇਰਨਾ, ਉਹਨਾਂ ਦੀ ਸਿੱਖਿਆ, ਉਹਨਾਂ ਦਾ ਹੁਕਮ ਨਾਮਧਾਰੀਆਂ ਦੇ ਕਿਰਦਾਰ ਦੀ ਨੀਂਹ ਬਣ ਕੇ ਨਿਬੜਿਆ। ਤੇ ਇਕੱਲਾ ਨਾਮਧਾਰੀਆਂ ਦੇ ਕੂਕਿਆਂ ਦੇ ਕਿਰਦਾਰ ਦਾ ਹੀ ਅੰਗ ਨਹੀਂ, ਹੱਕ ਸੱਚ ਦੀ ਕਮਾਈ ਕਰਨੀ, ਕਿਰਤ ਕਰਨੀ, ਇਹ ਉਹ ਸਿਧਾਂਤ ਹੈ ਜਿਹਨੇ ਸਿੱਖ ਮੱਤ ਨੂੰ ਪ੍ਰਚਲਿਤ ਵਿਚਾਰ ਧਾਰਾਵਾਂ ਤੋਂ ਨਿਖੇੜਿਆ, ਵੱਖਰਿਆਂ ਕੀਤਾ। ਵੈਦਿਕ ਕਾਲ ਦੀ ਸਨਾਤਨ ਵਿਚਾਰਧਾਰਾ ਨੇ ਵੀ ਭਿਕਸ਼ਾਮ ਦੇਹੀ ਦਾ ਹੀ ਮੰਤਰ ਰਟਿਆ ਸੀ। ਮੱਧ ਕਾਲ ਵਿੱਚ ਜੋ ਸਿਧਾਂਤ ਉੱਭਰੇ, ਵਿਚਾਰਧਾਰਾਵਾਂ ਆਈਆਂ, ਜਿਨ੍ਹਾਂ ਦਾ ਪ੍ਰਚਾਰ ਹੋਇਆ, ਜੋਗੀ, ਸਿੱਧਨਾਥ, ਜੈਨੀ, ਬੋਧੀ, ਇਹਨਾਂ ਵਿਚਾਰਧਾਰਾਵਾਂ ਨੇ ਵੀ ਇਸੇ ਹੀ ਭਿਕਸ਼ਾ ਦੇ ਇਸੇ ਹੀ ਸਿਧਾਂਤ ਨੂੰ ਅਪਣਾਇਆ, ਸਵੀਕਾਰਿਆ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਰਤ ਦਾ ਉਪਦੇਸ਼ ਦਿੱਤਾ, ਹੱਥੀਂ ਕੰਮ ਕਰਨ ਦਾ, ਹੱਥੀਂ ਕਾਰਜ ਕਰਨ ਦਾ, ਆਪ ਮਿਹਨਤ ਕਰਕੇ ਕਮਾਈ ਕਰਨ ਦਾ, ਖਾਣ ਦਾ ਤੇ ਉਹਦੇ ਚੋਂ ਦਾਨ ਕਰਨ ਦਾ ਉਪਦੇਸ਼ ਦਿੱਤਾ। ਤੇ ਗੁਰੂ ਰਾਮ ਸਿੰਘ ਮਹਾਰਾਜ ਜੀ ਦਾ ਹੱਕ ਸੱਚ ਦੀ ਕਮਾਈ ਕਰਨਾ, ਬਗਾਨੇ ਹੱਕ ਨੂੰ ਕਦੀ ਨਾ ਉਹਦੇ ਤੇ ਕਬਜ਼ਾ ਕਰਨਾ ਜਾਂ ਮਾਰਨਾ, ਇਹ ਇਸ ਗੱਲ ਦਾ ਸਬੂਤ ਸੀ ਕਿ ਨਾਮਧਾਰੀ ਗੁਰੂ ਰਾਮ ਸਿੰਘ ਮਹਾਰਾਜ ਜੀ ਦੇ ਸਿੱਖ ਗੁਰੂ ਨਾਨਕ ਦੇਵ ਜੀ ਦਾ ਜੋ ਉੱਚ ਕਿਰਦਾਰੀ ਸਿਧਾਂਤ ਹੈ ਸਿੱਖੀ ਦਾ, ਉਸ ਦੇ ਅਸਲੀ ਪੈਰੋਕਾਰ ਸਨ। ਗੁਰੂ ਰਾਮ ਸਿੰਘ ਜੀ ਨੇ ਕੱਲਾ ਕਿਰਦਾਰ ਨੂੰ ਉੱਚਾ ਕਰਨ ਦਾ, ਆਪਣੇ ਆਪ ਨੂੰ ਸੁਧਾਰਨ ਦਾ ਕੱਲਾ ਉਪਦੇਸ਼ ਹੀ ਨਹੀਂ ਦਿੱਤਾ, ਸਤਿਗੁਰਾਂ ਨੇ ਆਪ ਵੀ ਪੂਰਨੇ ਪਾ ਕੇ ਵਿਖਾਏ ਤੇ ਸਿੱਖਾਂ ਨੂੰ ਉਹ ਕਰਨ ਦਾ ਕਰਕੇ ਵਿਖਾਇਆ ਜਿਸ ਦਾ ਹੁਕਮ ਦਿੱਤਾ। ਗੁਰੂ ਰਾਮ ਸਿੰਘ ਮਹਾਰਾਜ ਜੀ ਸ਼ੁਰੂ ਤੋਂ, ਬਚਪਨ ਤੋਂ ਹੀ ਆਪਣੇ ਪਿਤਾ ਜੀ ਦੇ ਨਾਲ ਕੰਮਕਾਰ 'ਚ ਹੱਥ ਵੰਡਾਇਆ, ਲੁਹਾਰੇ ਤਰਖਾਣੇ ਦਾ, ਗਾਵਾਂ ਮੱਝਾਂ ਵੀ ਚਰਾਈਆਂ, ਹਿੱਸੇ ਤੇ ਖੇਤੀ ਵੀ ਕੀਤੀ, ਮਹਾਰਾਜਾ ਰਣਜੀਤ ਸਿੰਘ ਦੀ ਖਾਲਸਾ ਫੌਜ ਵਿੱਚ ਵੀ ਨੌਕਰੀ ਕੀਤੀ, ਆ ਕੇ ਮਾਮੀ ਰਾਮੀ ਨਾਲ ਸਾਂਝਾ ਵਪਾਰ ਵੀ ਕੀਤਾ। ਗੱਲ ਕੀ, ਸਾਰੀ ਜ਼ਿੰਦਗੀ ਕਿਰਤ ਕੀਤੀ ਤੇ ਕਿਰਤ ਦਾ ਉਪਦੇਸ਼ ਦਿੱਤਾ। ਗਿਆਨੀ ਗਿਆਨ ਸਿੰਘ ਜੀ ਲਿਖਦੇ ਹਨ, ਕਰਤੋ ਦੁਕਾਨ ਲੋਹੇ ਕੱਪੜੇ ਕੀ ਰਾਮ ਸਿੰਘ, ਜੋ ਤਾਂਤੇ ਨਫਾ ਆਏ ਸੋਈ ਪਹਿਨੇ ਖਾਏ ਹੈ। ਆਪ ਹੱਥੀਂ ਕਿਰਤ ਕਰਕੇ ਖਾਧਾ ਤੇ ਉਪਦੇਸ਼ ਦਿੱਤਾ। ਇੱਕ ਵਾਰ ਬੀਬੀ ਨੰਦਾ ਭਾਜਾ ਸਬਜ਼ੀ ਤੋੜ ਲਿਆਏ ਕਿਸੇ ਬਗਾਨੇ ਦੇ ਚੜ੍ਹ ਸਿੰਘ ਦੇ ਖੇਤ ਚੋਂ। ਸਤਿਗੁਰਾਂ ਨੇ ਪੁੱਛਿਆ, ਲੜਕੀ ਇਹ ਆਪਣਾ ਆਪਾਂ ਤੇ ਬੀਜਿਆ ਨਹੀਂ ਹੈ, ਕਿੱਥੋਂ ਲੈ ਕੇ ਆਈ ਹੈ? ਚੜ੍ਹ ਸਿੰਘ ਦੇ ਖੇਤ ਤੋਂ ਲਿਆਂਦਾ। ਸਤਿਗੁਰਾਂ ਆਖਿਆ, ਵਾਪਸ ਕਰਕੇ ਆ, ਸਾਡਾ ਇੱਥੇ ਹੱਕ ਨਹੀਂ।
ਧਰਨ ਲੱਗੀ ਸੀ, ਬੀਬੀ ਨੇ ਵਾਪਸ ਕਰਕੇ ਆਈ ਉਹਨਾਂ ਦੇ ਘਰ ਵਿੱਚ। ਸਤਿਗੁਰਾਂ ਕਿਰਦਾਰ ਬਣਾਇਆ, ਸਤਿਗੁਰਾਂ ਨੇ ਹੱਕ ਸੱਚ ਦਾ ਉਪਦੇਸ਼ ਦਿੱਤਾ ਕਮਾਈ ਕਰਨ ਦਾ। ਨਾਮਧਾਰੀ ਇਤਿਹਾਸ ਦੇ ਪਹਿਲੇ ਸਿੱਖਾਂ ਚੋਂ ਇੱਕ ਉੱਭਰਵਾਂ ਨਾਮ ਸਰਦਾਰ ਸ਼ਾਮ ਸਿੰਘ ਸਰਹਾਲੀ ਵਾਲੇ, ਸਤਿਗੁਰਾਂ ਦੇ ਨਾਲ ਫੌਜ ਵਿੱਚ ਹਮਕਾਲੀ ਸਨ, ਸਤਿਗੁਰਾਂ ਦੇ ਫੌਜ ਵਿੱਚ ਵੀ ਨੌਕਰੀ ਕੀਤੀ। ਕਿਵੇਂ ਦਾ ਜੀਵਨ ਸੀ ਸਤਿਗੁਰਾਂ ਨੂੰ ਮਿਲਣ ਤੋਂ ਪਹਿਲਾਂ, ਕਿਵੇਂ ਸਤਿਗੁਰਾਂ ਨੇ ਕਿਰਦਾਰਾਂ ਦਾ ਨਿਰਮਾਣ ਕੀਤਾ। ਵਿਆਜੜੀਏ ਅੱਲ ਮਸ਼ਹੂਰ ਸੀ। ਇੱਕ ਵਿਧਵਾ ਦਾਦੀ ਨਾਲ ਉਹਦਾ ਪੋਤਰਾ ਏ, ਦੋਵੇਂ ਜਾਣੇ ਰਹਿੰਦੇ ਨੇ। ਜੋ ਮਿਹਨਤ ਮਜ਼ਦੂਰੀ ਕਰਕੇ ਕਮਾ ਕੇ ਲਿਆਉਂਦੀ ਹੈ ਦਾਦੀ, ਉਹੀ ਦਾਣੇ ਸ਼ਾਮ ਨੂੰ ਪੀਹ ਕੇ ਪ੍ਰਸ਼ਾਦਾ ਪਕਾ ਕੇ ਤੇ ਦੋਵੇਂ ਜਾਣੇ ਛਕਦੇ ਨੇ। ਸ਼ਾਮ ਸਿੰਘ ਦੇ ਕੋਲੋਂ ਇਹਨਾਂ ਕਰਜ਼ਾ ਲਿਆ ਤੇ ਸ਼ਾਮ ਸਿੰਘ ਸ਼ਾਹੂਕਾਰਾ ਉਗਰਾਹੁਣ ਆਉਂਦਾ, ਇਹਨਾਂ ਦੇ ਦਾਣੇ ਵਿਆਜ ਦੇ ਵਜੋਂ ਲੈ ਜਾਂਦਾ। ਭੁੱਖੇ ਪੋਤਰੇ ਨੂੰ ਵੇਖ ਕੇ ਦਾਦੀ ਨੇ ਕੁਝ ਦਾਣੇ ਸੇਰ ਡੇਢ ਸੇਰ ਚੱਕੀ ਦੇ ਪੁੜਾਂ ਦੇ ਵਿੱਚ ਲੁਕਾ ਦਿੱਤੇ। ਸ਼ਾਮ ਸਿੰਘ ਆਇਆ, ਆਪਣੇ ਨਾਲ ਨੌਕਰ ਨੇ ਜਿਹੜੇ ਦਾਣੇ ਸਾਹਮਣੇ ਪਏ ਸਨ ਚੁੱਕ ਕੇ ਚੁਕਾ ਕੇ ਉਹਨੇ ਭੇਜ ਦਿੱਤੇ ਨੇ। ਦਰਵਾਜ਼ੇ ਕੋਲ ਮੁੜਦਾ ਜਾਂਦਾ ਦੁਬਾਰਾ ਵਾਪਸ ਆ ਗਿਆ। ਚੱਕੀ ਦੇ ਕੋਲ ਆਇਆ, ਪੁੜ ਚੁੱਕਿਆ, ਬੁੱਕਾਂ ਭਰ ਕੇ ਉਹ ਵੀ ਦਾਣੇ ਝੋਲੀ 'ਚ ਪਾ ਕੇ ਤੇ ਦੂਜੇ ਦਾਣਿਆਂ ਨਾਲ ਰਲਾ ਦਿੱਤੇ। ਮਾਤਾ ਬਿਰਧ ਮਾਤਾ ਦੀਆਂ ਚੀਕਾਂ ਨਿਕਲ ਗਈਆਂ। ਇਹ ਕਿਰਦਾਰ ਸੀ ਪਹਿਲਾਂ ਉਹਨਾਂ ਦਾ, ਪਰ ਜਦੋਂ ਸਤਿਗੁਰੂ ਜੀ ਦੀ ਮਿਹਰ ਹੋਈ, ਸਤਿਗੁਰੂ ਜੀ ਨੇ ਸਿੱਖ ਬਣਾਇਆ, ਸਤਿਗੁਰਾਂ ਦੇ ਚਰਨਾਂ ਵਿੱਚ ਆ ਕੇ ਜਦੋਂ ਸਿੱਖੀ ਦਾ ਰੰਗ ਚੜ੍ਹਿਆ, ਪੁੱਛਦੇ ਨੇ ਮੇਰੇ ਲਈ ਕੀ ਹੁਕਮ ਹੈ? ਹੱਕ ਦੀ ਕਮਾਈ ਖਾਣੀ ਹੈ, ਕਿਰਤ ਕਰਨੀ ਹੈ, ਆਪਣੇ ਈਮਾਨ ਤੋਂ ਨਹੀਂ ਡੋਲਣਾ, ਵਿਆਜ ਨਹੀਂ ਲੈਣਾ। ਪਿੰਡ ਆਏ ਹਨ, ਆ ਕੇ ਪਿੰਡ ਵਿੱਚ ਹੋਕਾ ਦੇ ਦਿੱਤਾ ਵੀ ਜੋ ਵੀ ਕਿਸੇ ਦਾ ਮੇਰੇ ਕੋਲ ਪਿਆ, ਜੋ ਵੀ ਕਿਸੇ ਦਾ ਮੇਰੇ ਕੋਲ ਗਹਿਣੇ ਹੈ ਜਾਂ ਕੋਈ ਵੀ ਅਮਾਨਤ ਹੈ, ਜੋ ਕਿਸੇ ਦਾ ਜੀ ਕਰਦਾ ਦੇ ਕੇ ਤੇ ਲੈ ਜਾਵੇ। ਸੈਂਕੜਿਆਂ ਦੇ ਹਿਸਾਬ ਦੇ ਨਾਲ ਉਸ ਵਕਤ ਜ਼ਮੀਨ ਉਹਨਾਂ ਦੇ ਕੋਲ ਗਹਿਣੇ ਸੀ। ਸਤਿਗੁਰਾਂ ਦਾ ਹੁਕਮ ਸੀ ਬਗਾਨਾ ਹੱਕ ਨਹੀਂ ਰੱਖਣਾ, ਸਾਰੀ ਦੇ ਦਿੱਤੀ। ਕਿਲੋਆਂ ਸੇਰਾਂ ਦੇ ਹਿਸਾਬ ਨਾਲ ਸੋਨੇ ਦੇ ਗਹਿਣੇ ਸਨ ਜਿਹੜੇ ਉਸ ਵਕਤ ਦੇ ਦਿੱਤੇ ਗਏ। ਜੋ ਵੀ ਕਿਸੇ ਨੇ ਕਿਹਾ ਕਿ ਮੇਰੇ ਹਨ, ਥੋੜ੍ਹੇ ਬਹੁਤੇ ਪੈਸੇ, ਮੂਲ ਵੀ ਨਹੀਂ ਲਿਆ ਤੇ ਦੇ ਦਿੱਤੇ। ਇਹ ਉਹਨਾਂ ਦਾ ਕਿਰਦਾਰ ਸੀ, ਐਸਾ ਕਿਰਦਾਰ ਜਿਹੜੇ ਆਏ ਨਹੀਂ ਆਪ ਫਿਰ ਵੀ ਲੈਣ, ਨਾ ਕਿਸੇ ਕੋਲ ਸਮਰੱਥਾ ਸੀ।
ਹਰੀਆ ਸੀਰੀ ਸੀ ਸ਼ਾਮ ਸਿੰਘ ਸਰਹਾਲੀ ਵਾਲਿਆਂ ਦਾ, ਜਿੰਨਾ ਲੇਖਾ ਜੋਖਾ ਬਚਿਆ ਸੀ ਸਿਰ ਤੇ ਚੁਕਾਇਆ, ਪਿੰਡ ਤੋਂ ਬਾਹਰ ਵਾਲੇ ਖੂਹ ਦੇ ਵਿੱਚ ਸੁਟਾ ਦਿੱਤਾ। ਮੇਰੇ ਸਤਿਗੁਰਾਂ ਦਾ ਹੁਕਮ ਨਹੀਂ ਬਗਾਨਾ ਹੱਕ ਰੱਖਣ ਦਾ, ਤੇ ਮੈਂ ਨਹੀਂ ਅੱਜ ਤੋਂ ਬਾਅਦ ਤੁਹਾਡੀਆਂ ਅਮਾਨਤਾਂ ਰੱਖਦਾ, ਤੁਹਾਡਾ ਲੇਖਾ ਜੋਖਾ ਮੁੱਕਾ। ਇਵੇਂ ਕਿਰਦਾਰਾਂ ਦਾ ਨਿਰਮਾਣ ਕੀਤਾ ਧੰਨ ਗੁਰੂ ਰਾਮ ਸਿੰਘ ਪਾਤਸ਼ਾਹ ਜੀ ਨੇ। ਇਵੇਂ ਦੇ ਸਨ ਉਹਨਾਂ ਦੇ ਕਿਰਦਾਰ, ਇਵੇਂ ਉਹਨਾਂ ਨੇ ਹੱਕ ਸੱਚ ਦੀ ਕਮਾਈ ਦੇ ਲਈ ਪ੍ਰੇਰਨਾ ਦਿੱਤੀ। ਇਹ ਹੈ ਉਹਨਾਂ ਦੇ ਕਿਰਦਾਰਾਂ ਦੀ ਗੱਲ। ਘਣੀਏ ਕੇ ਬੇਟ ਇੱਕ ਪਿੰਡ ਹੈ ਰਾਵੀ ਦਰਿਆ ਦੇ ਕਿਨਾਰੇ। ਜਿੰਨਿਆਂ ਲੋਕਾਂ ਦੀ ਰਾਵੀ ਦਰਿਆ ਦੇ ਨਾਲ ਜ਼ਮੀਨ ਲੱਗਦੀ ਸੀ, ਉਹ ਥੋੜ੍ਹੇ ਥੋੜ੍ਹੇ ਖਿੱਤੇ ਦਰਿਆ ਨਾਲ ਲੱਗਦੇ ਮੱਥੇ ਛੱਡ ਦਿੰਦੇ ਸਨ ਕਿ ਪਤਾ ਨਹੀਂ ਦਰਿਆ ਨੇ ਕਦੋਂ ਰੋੜ੍ਹ ਕੇ ਲੈ ਜਾਣਾ ਫਸਲ ਨੂੰ, ਬੰਨ੍ਹ ਮਾਰ ਦਿੰਦੇ। ਜਿਹੜੇ ਉਹ ਛੱਡੇ ਹੁੰਦੇ ਉਹ ਲੰਮੀ ਪੱਟੀ ਬਣ ਜਾਂਦੀ ਦੋ ਕਿਨਾਰਿਆਂ ਤੇ ਦਰਿਆਵਾਂ ਦੇ ਨਾਲ। ਉਹਦੇ ਵਿੱਚ ਆਪਣੇ ਹਿੱਸੇ 'ਚ ਸਿੱਖ ਜਾਂ ਜਿੰਨੇ ਵੀ ਜ਼ਮੀਨਦਾਰ ਸਨ ਉਹ ਕੁਝ ਸਬਜ਼ੀ ਖਰਬੂਜੇ ਬੀਜ ਦਿੰਦੇ ਹੋ ਗਏ ਤੇ ਠੀਕ, ਨਹੀਂ ਤੇ ਦਰਿਆ ਦੀ ਭੇਟ। ਘਣੀਏ ਕੇ ਗੁਰੂ ਰਾਮ ਸਿੰਘ ਮਹਾਰਾਜ ਜੀ ਦਾ ਸਿੱਖ ਰਹਿੰਦਾ ਸੀ, ਨਾਲ ਉਹਦੇ ਗਵਾਂਢੀ ਦੀ ਜ਼ਮੀਨ ਹੈ, ਉੱਥੇ ਉਹਨੇ ਖਰਬੂਜਿਆਂ ਦੀ ਵੱਲ ਲਾਈ। ਸਿੱਖਾਂ ਨੇ ਵੀ ਸਬਜ਼ੀਆਂ ਲਾਈਆਂ ਸਨ। ਉਹ ਖਰਬੂਜੇ ਵੱਲ ਵੱਧਦੀ ਵੱਧਦੀ ਸਿੱਖ ਦੇ ਖਿੱਤੇ ਵਿੱਚ ਆ ਗਈ ਜਿੱਥੇ ਸਿੱਖ ਦੀ ਜ਼ਮੀਨ ਸੀ। ਉਹਨੂੰ ਖਰਬੂਜਾ ਲੱਗਾ, ਸਿੱਖ ਦੇ ਵੀ ਨਾਲ ਫਲ ਲੱਗੇ ਨੇ। ਸਿੱਖ ਨੇ ਜਦੋਂ ਵੇਖਿਆ ਵੀ ਖਰਬੂਜਾ ਤੋੜਨ ਨੂੰ ਉਹ ਤੋੜ ਸਕਦਾ ਸੀ, ਉਹਦੀ ਜ਼ਮੀਨ ਵਿੱਚ ਸੀ, ਪਰ ਸਿੱਖ ਨੇ ਉਹ ਖਰਬੂਜਾ ਤੋੜਿਆ, ਜਿਸ ਆਦਮੀ ਦੀ ਜ਼ਮੀਨ ਸੀ ਜਿੱਥੋਂ ਵੱਲ ਆਈ ਸੀ ਉਹਦੇ ਘਰ ਜਾ ਕੇ ਦੇ ਕੇ ਆਇਆ। ਉਹਨਾਂ ਆਖਿਆ, ਸੰਤ ਜੀ ਰਹਿਣ ਦਿੰਦੇ, ਖਰਬੂਜਾ ਹੀ ਸੀ। ਸਿੱਖ ਨੇ ਆਖਿਆ, ਨਹੀਂ ਇਹ ਖਰਬੂਜਾ ਨਹੀਂ, ਮੇਰੇ ਗੁਰੂ ਰਾਮ ਸਿੰਘ ਦਾ ਹੁਕਮ ਹੈ, ਬਗਾਨੇ ਦਾ ਹੱਕ ਨਹੀਂ ਰੱਖਣਾ। ਬਗਾਨੇ ਦਾ ਜੇ ਤੁਹਾਡਾ ਹੱਕ ਸੀ ਇਹ ਤੁਹਾਡਾ, ਇਹ ਮੈਂ ਰੱਖ ਨਹੀਂ ਸਾਂ ਸਕਦਾ। ਇਹ ਹੈ ਕਿਰਦਾਰ ਸਤਿਗੁਰੂ ਰਾਮ ਸਿੰਘ ਮਹਾਰਾਜ ਜੀ ਦੇ ਸਿੱਖਾਂ ਦਾ। ਐਸੀ ਉਹਨਾਂ ਨੇ ਸਿੱਖਿਆ ਦਿੱਤੀ ਹੱਕ ਸੱਚ ਦੀ ਕਮਾਈ ਤੇ ਕਿਵੇਂ ਉਹਨਾਂ ਨੇ ਆਪਣੇ ਸਿੱਖਾਂ ਨੂੰ ਪਰਿਪੱਕ ਕੀਤਾ। ਮੀਆਂ ਸਿੰਘ ਸਰਹਾਲੀ ਵਾਲੇ ਮਸ਼ਹੂਰ ਨਾਮ ਹੈ ਨਾਮਧਾਰੀ ਇਤਿਹਾਸ ਦਾ। ਬਿਰਧ ਅਵਸਥਾ ਸੀ, ਚੱਲਣ 'ਚ ਮੁਸ਼ਕਲ ਹੁੰਦੀ ਸੀ, ਘੋੜੀ ਤੇ ਬੈਠੇ ਨੇ। ਸੰਤ ਮੰਗਲ ਸਿੰਘ ਜੀ ਨੇ ਘੋੜੀ ਦੀਆਂ ਵਾਗਾਂ ਫੜੀਆਂ, ਤੁਰੇ ਜਾਂਦਿਆਂ ਜਾਂਦਿਆਂ ਸੰਤਾਂ ਨੇ ਨਾਂ ਲੈ ਕੇ ਆਖਿਆ, ਮੰਗਲਾ ਮੇਰਾ ਨਿਯਮ ਨਾ ਤੋੜ ਦੇਈਂ। ਸੰਤ ਜੀ ਤੁਹਾਡਾ ਕੀ ਨਿਯਮ ਹੈ? ਜਦੋਂ ਤੋਂ ਗੁਰੂ ਰਾਮ ਸਿੰਘ ਮਹਾਰਾਜ ਜੀ ਦੇ ਕੋਲੋਂ ਭਜਨ ਸੁਣਿਆ, ਜਦੋਂ ਤੋਂ ਮੈਂ ਸਤਿਗੁਰਾਂ ਦਾ ਸਿੱਖ ਬਣਿਆ, ਕਿਸੇ ਦੀ ਪੈਲੀ ਬੀਜੀ ਦੇ ਵਿੱਚ ਮੈਂ ਪੈਰ ਤੱਕ ਨਹੀਂ ਪਾਇਆ। ਵੇਖੀਂ ਕਿਤੇ ਮੇਰੀ ਘੋੜੀ ਕਿਸੇ ਦੀ ਪੈਲੀ ਚੋਂ ਨਾ ਲੰਘਾ ਦੇਈਂ, ਕਿਸੇ ਦਾ ਹੱਕ ਕਿਸੇ ਦਾ ਨੁਕਸਾਨ ਹੋਊਗਾ। ਮੈਨੂੰ ਸਤਿਗੁਰਾਂ ਮੇਰਿਆਂ ਨੇ ਹੁਕਮ ਕੀਤਾ ਕਿ ਹੱਕ ਸੱਚ ਦੀ ਕਮਾਈ ਕਰਨੀ, ਕਿਸੇ ਦਾ ਹੱਕ ਨਹੀਂ ਰੱਖਣਾ, ਨੁਕਸਾਨ ਨਹੀਂ ਕਰਨਾ, ਕਿਰਤ ਕਰਨੀ। ਇਹ ਕਿਰਦਾਰ ਸੀ ਸਿੱਖਾਂ ਦਾ, ਇਹ ਉਹਨਾਂ ਦੀ ਸ਼ਖਸੀਅਤ ਸੀ ਜਿਸ ਦਾ ਨਿਰਮਾਣ ਆਪ ਗੁਰੂ ਰਾਮ ਸਿੰਘ ਮਹਾਰਾਜ ਜੀ ਨੇ ਕੀਤਾ। ਐਸੇ ਸਨ ਸਤਿਗੁਰਾਂ ਦੇ ਸਿੱਖ।
ਨਾਮਧਾਰੀ ਇਤਿਹਾਸ ਦਾ ਚਮਕਦਾ ਨਾਮ ਸੰਤ ਜਵਾਹਰ ਸਿੰਘ ਮਿਰਜ਼ੇ ਵਾਲੀਏ ਆਪਣੀ ਭੈਣ ਦੇ ਕੋਲ ਗਏ ਨੇ, ਚਾਲੀ ਦਿਨ ਉੱਥੇ ਰਹੇ ਸਨ। ਇੱਕ ਦਿਨ ਸਵੇਰੇ ਆਪਣੇ ਭਣੇਵੇਂ ਨੂੰ ਆਖਦੇ ਨੇ ਕਿ ਅੱਜ ਮੇਰੀ ਬਿਰਤੀ ਨਹੀਂ ਲੱਗੀ। ਰਾਤ ਨੂੰ ਉਹ ਬੋਤੀ ਦਾ ਦੁੱਧ ਪੀਂਦੇ ਸਨ। ਭਣੇਵੇਂ ਨੂੰ ਪੁੱਛਿਆ, ਅੱਜ ਸਾਰੀ ਰਾਤ ਮਨ ਟਿਕਿਆ ਨਹੀਂ, ਉਖੜਦਾ ਰਿਹਾ, ਨਾਮ ਦਾ ਆਨੰਦ ਨਹੀਂ ਆਇਆ, ਕੀ ਗੱਲ, ਸੱਚੋ ਸੱਚੀ ਦੱਸੀ ਬੋਤੀ ਕਿੱਥੋਂ ਚੁਰਾ ਕੇ ਲਿਆਇਆ? ਭਣੇਵੇਂ ਨੇ ਆਖਿਆ, ਸੰਤ ਜੀ, ਮੈਂ ਖੂਹ ਤੇ ਬੋਤੀ ਲੈ ਕੇ ਜਾ ਰਿਹਾ ਸਾਂ, ਰੋਕਦਿਆਂ ਰੋਕਦਿਆਂ ਜਾਂਦਿਆਂ ਜਾਂਦਿਆਂ ਦੋ ਰੋਗ ਉਹਨੇ ਕਿਸੇ ਦੀ ਪੈਲੀ ਦੇ ਖਾ ਲਏ, ਜਾਣ ਕੇ ਨਹੀਂ ਛੱਡੀ, ਰੋਕਦਿਆਂ ਰੋਕਦਿਆਂ ਹੀ ਉਹਨੇ ਦੋ ਕੁ ਰੋਗ ਦੋ ਕੁ ਬੁਰਕ ਖਾਧੇ ਸਨ। ਸੰਤਾਂ ਨੇ ਆਖਿਆ, ਮੈਨੂੰ ਸਤਿਗੁਰਾਂ ਨੇ ਆਖਿਆ ਸੀ ਕਿ ਬਗਾਨਾ ਹੱਕ ਨਹੀਂ ਖਾਣਾ, ਇਸੇ ਕਰਕੇ ਮੇਰੀ ਬਿਰਤੀ ਨਹੀਂ ਲੱਗੀ। ਐਸਾ ਸੀ ਕਿਰਦਾਰ ਉਹਨਾਂ ਦਾ, ਐਸੀ ਸੀ ਉਹਨਾਂ ਦੀ ਕਮਾਈ, ਉਹਨਾਂ ਦੀ ਘਾਲਣਾ, ਇਵੇਂ ਉਹਨਾਂ ਨੇ ਸਤਿਗੁਰਾਂ ਦੇ ਹੁਕਮ ਨੂੰ ਮੰਨਿਆ। ਜਦੋਂ ਸਤਿਗੁਰੂ ਜੀ ਪਰਦੇਸ ਗਏ ਹਨ, ਕੂਕਿਆਂ ਤੇ ਦਮਨ ਚੱਕਰ ਚੱਲਿਆ ਅੰਗਰੇਜ਼ੀ ਸਰਕਾਰ ਦਾ, ਵਖਤ ਆਇਆ ਭੀੜਾਂ ਔਕੜਾਂ ਮੁਸ਼ਕਲਾਂ ਦਾ, ਸਭ ਪਾਸਿਓਂ ਤੰਗੀਆਂ ਤੁਰਸ਼ੀਆਂ ਸਨ। ਭੈਣੀ ਸਾਹਿਬ ਸਾਹਮਣੇ ਚੌਂਕੀ ਬਿਠਾ ਦਿੱਤੀ ਗਈ। ਸਿੱਖ ਨਾ ਆਉਣ, ਨਾ ਲੰਗਰ ਦਾ ਵੀ ਚੱਲਣਾ ਔਖਾ ਹੋ ਗਿਆ। ਫਿਰ ਸਿੱਖਾਂ ਨੇ ਸਲਾਹ ਕਰਕੇ ਸਮੁੰਦ ਸਿੰਘ ਮਰਹਾਣੇ ਦੇ ਸਿੱਖ, ਨਾਰਲੀ ਦਾ ਕੁਝ ਸਿੱਖ, ਇਹਨਾਂ ਨੇ ਜਦੋਂ ਰਕਮ ਵਾਹਵਾ ਰਕਮ ਪਾਈ, ਇਹਨਾਂ ਨੇ ਪੈਂਤੀ ਕੁ ਸੌ ਦੇ ਕਰੀਬ ਇਹਨਾਂ ਪੈਸੇ ਪਾਏ ਉਹਨਾਂ ਦਿਨਾਂ ਵਿੱਚ। ਨਾਲ ਹੀ ਇੱਕ ਗੱਡਾ ਸਣੇ ਬੈਲਾਂ ਦੇ ਦਾਣਿਆਂ ਦਾ ਦਿੱਤਾ। ਉੱਥੇ ਹੀ ਇੱਕ ਸਿੱਖ ਆਇਆ, ਨਾਮ ਹੈ ਉਹਦਾ ਬੂਟਾ ਸਿੰਘ, ਲਾਖਣਾ ਉਹਦਾ ਪਿੰਡ ਹੈ, ਤੇ ਆ ਕੇ ਆਖਦਾ, ਸਿੱਖੋ, ਮੇਰਾ ਵੀ ਜੀਅ ਕਰਦਾ ਕਿ ਮੈਂ ਗੁਰੂ ਦੇ ਲੰਗਰ ਵਿੱਚ ਆਪਣਾ ਯੋਗਦਾਨ ਪਾਵਾਂ, ਮੇਰਾ ਵੀ ਮਨ ਕਰਦਾ ਕਿ ਮੈਂ ਆਪਣਾ ਹਿੱਸਾ ਪਾਵਾਂ ਗੁਰੂ ਦੀ ਸੇਵਾ ਦੇ ਵਿੱਚ। ਮੈਂ ਤੁਹਾਡੇ ਵਾਂਗੂ ਧਨਵਾਨ ਤੇ ਨਹੀਂ, ਮੇਰੇ ਕੋਲ ਪੈਸਾ ਤੇ ਨਹੀਂ। ਸਿੱਖਾਂ ਨੇ ਸੋਚਿਆ ਫਿਰ ਇਹ ਕਿਵੇਂ ਹਿੱਸਾ ਪਾਵੇਗਾ। ਉਹਨੇ ਹੱਥ ਜੋੜੇ, ਨੇਤਰਾਂ 'ਚ ਜਲ ਭਰਿਆ ਤੇ ਆਖਿਆ, ਮੇਰੇ ਕੋਲ ਆਪਣਾ ਸਰੀਰ ਹੈ, ਮੈਂ ਆਪਣਾ ਸਰੀਰ ਅਰਦਾਸ ਕਰਦਾ, ਮੈਂ ਆਪਣੀ ਸਾਰੀ ਜ਼ਿੰਦਗੀ ਆਪਣਾ ਸਰਦੀਰ ਸਰੀਰ ਗੁਰੂ ਕੀ ਲੋਅ ਨੂੰ ਅਰਦਾਸਾ ਕਰਦਾ। ਉਹਨਾਂ ਨੇ ਬਾਬਾ ਬੂਟਾ ਸਿੰਘ ਜੀ ਨੇ ਸਾਰੀ ਜ਼ਿੰਦਗੀ ਗੁਰੂ ਕੀ ਲੋਅ ਦੀ ਸੇਵਾ ਕੀਤੀ। ਗੁਰੂ ਕੀ ਲੋਅ ਦੇ ਵਿੱਚ ਉਹਨਾਂ ਨੇ ਹਮੇਸ਼ਾ ਆਪਣਾ ਸਾਰਾ ਸਮਾਂ ਦਿੱਤਾ, ਸੇਵਾ ਕਰਦਿਆਂ ਉਗਰਾਹੀ ਕਰਦਿਆਂ। ਇੱਕ ਦਿਨ ਉਗਰਾਹੀ ਕਰਨ ਦਰਿਆ ਤੋਂ ਪਾਰ ਗਏ, ਕੁਝ ਸਿੱਖਾਂ ਦੇ ਘਰ ਸਨ, ਉੱਥੋਂ ਉਗਰਾਹੀ ਦੇ ਦਸਵੰਧ ਦੇ ਧਨ ਪੈਸੇ ਲੈ ਕੇ ਆਏ, ਗੁਰੂ ਘਰ ਸਾਧ ਸੰਗਤ ਦੇ ਪੈਸੇ। ਵਾਪਸ ਆਉਣ ਲੱਗੇ, ਸ਼ਾਮ ਦਾ ਵਕਤ, ਸੂਰਜ ਆਪਣੇ ਘਰ ਨੂੰ ਜਾ ਰਿਹਾ, ਹਨੇਰਾ ਫੈਲ ਰਿਹਾ ਸੀ। ਦਰਿਆ ਦੇ ਕਿਨਾਰੇ ਖੜ੍ਹੇ ਹਨ, ਨਾਮ ਜਪਦੇ ਜਪਦੇ ਆਏ ਤੇ ਰੁਕ ਗਏ, ਕੁਝ ਸੋਚਣ ਲੱਗ ਗਏ। ਮਲਾਹ ਖੜ੍ਹਾ ਸੀ ਬੇੜੀ ਦੇ ਵਿੱਚ, ਆਖਿਆ, ਬਾਬਾ ਜੀ ਆ ਜਾਓ, ਦੋ ਪੈਸਿਆਂ ਦੀ ਗੱਲ ਤੁਹਾਨੂੰ ਪਾਰ ਕਰ ਦਿੰਦੇ ਹਾਂ।
ਬਾਬਾ ਬੂਟਾ ਸਿੰਘ ਜੀ ਨੇ ਆਖਿਆ ਕਿ ਇਹ ਪੈਸੇ ਮੇਰੇ ਨਹੀਂ, ਇਹ ਸਾਧ ਸੰਗਤ ਦੇ ਪੈਸੇ ਨੇ, ਮੈਂ ਐਵੇਂ ਵਰਤ ਨਹੀਂ ਸਕਦਾ, ਮੇਰਾ ਹੱਕ ਨਹੀਂ ਬਣਦਾ। ਉਫਾਨ ਤੇ ਦਰਿਆ ਸੀ, ਤੈਰ ਕੇ ਬਾਬਾ ਬੂਟਾ ਸਿੰਘ ਜੀ ਨੇ ਪਾਸ ਕੀਤਾ, ਪਾਰ ਕੀਤਾ ਉਹ ਦਰਿਆ, ਤੇ ਜੋ ਪੈਸੇ ਸਨ ਸਾਧ ਸੰਗਤ ਦੇ ਉਹ ਵਰਤੇ ਨਹੀਂ, ਕਿਉਂਕਿ ਹੱਕ ਨਹੀਂ ਸੀ, ਬਗਾਨਾ ਹੱਕ ਸੀ, ਹੱਕ ਸੱਚ ਦੀ ਕਮਾਈ। ਐਸਾ ਕਿਰਦਾਰ ਸੀ ਸਤਿਗੁਰਾਂ ਦੇ ਸਿੱਖਾਂ ਦਾ, ਐਸਾ ਉਹਨਾਂ ਦਾ ਜੀਵਨ ਸੀ। ਇਵੇਂ ਗੁਰੂ ਰਾਮ ਸਿੰਘ ਮਹਾਰਾਜ ਜੀ ਨੇ ਸ਼ਖਸੀਅਤਾਂ ਦਾ ਨਿਰਮਾਣ ਕੀਤਾ, ਸ਼ੁਭ ਗੁਣ ਇਵੇਂ ਹਿਰਦੇ 'ਚ ਪੱਕ ਕੀਤੇ। ਜ਼ਿੰਦਗੀ ਤੇ ਉਵੇਂ ਹੀ ਲੰਘ ਰਹੀ ਸੀ, ਖਾਣਾ ਵੀ ਉਹੀ, ਸੌਣਾ ਵੀ ਉਸੇ ਤਰ੍ਹਾਂ, ਸਰੀਰ ਵੀ ਉਹੀ ਸੀ। ਸਤਿਗੁਰਾਂ ਨੇ ਮਨ ਤਬਦੀਲ ਕਰ ਦਿੱਤੇ, ਸਤਿਗੁਰਾਂ ਨੇ ਮਨ ਮਜ਼ਬੂਤ ਕਰ ਦਿੱਤੇ। ਇੱਕ ਵਾਰ ਦੀ ਗੱਲ ਹੈ, ਸਤਿਗੁਰੂ ਰਾਮ ਸਿੰਘ ਮਹਾਰਾਜ ਅਨੰਦਪੁਰ ਹੋਲੇ ਤੇ ਜਾ ਰਹੇ ਸਨ। ਰਾਹ ਦੇ ਵਿੱਚ ਰਸਤੇ 'ਚ ਜਦੋਂ ਡੇਰੇ ਲੱਗਣੇ, ਰਾਤੀ ਸ਼ਾਮ ਨੂੰ ਰਾਗੀਆਂ ਨੇ ਕੀਰਤਨ ਕਰਨਾ, ਦੀਵਾਨ ਸਜਣਾ। ਇੱਕ ਸਿੱਖ ਨੇ ਆ ਕੇ ਪੈਸੇ ਮੱਥਾ ਟੇਕ ਕੇ ਸਤਿਗੁਰਾਂ ਦੇ ਹੱਥ 'ਚ ਖੂੰਡਾ ਸੀ, ਖੂੰਡੇ ਨਾਲ ਪੈਸੇ ਵਗਾ ਕੇ ਦੂਰ ਮਾਰੇ ਤੇ ਆਖਿਆ, ਚੁੱਕ ਕੇ ਲੈ ਜਾ। ਸਿੱਖ ਕੋਲ ਆਇਆ, ਪਾਤਸ਼ਾਹ ਜੀ, ਕੀ ਮੇਰੇ ਕੋਲੋਂ ਅਵਗਿਆ ਹੋਈ, ਭੁੱਲ ਹੋਈ ਹੈ? ਸਤਿਗੁਰਾਂ ਆਖਿਆ, ਤੂੰ ਫਲਾਣੇ ਪਿੰਡ ਚੋਂ ਫਲਾਣੇ ਆਦਮੀ ਦੀ ਘੋੜੀ ਵੇਚੀ ਹੈ ਚੋਰੀ ਕੱਢ ਕੇ, ਇਹ ਉਸ ਦੇ ਪੈਸੇ ਹਨ, ਹੱਕ ਸੱਚ ਦੀ ਕਮਾਏਗਾ ਤਾਂ ਤੈਨੂੰ ਸਿੱਖ ਮੰਨਾਂਗੇ, ਉਨੀ ਦੇਰ ਤੱਕ ਸੰਗਤ 'ਚ ਨਾ ਆ। ਜੇ ਸੰਗਤ 'ਚ ਆਉਣਾ, ਜੇ ਸਿੱਖ ਅਖਵਾਉਣਾ, ਜੇ ਸੱਚਮੁੱਚ ਤੂੰ ਨਾਮਧਾਰੀ ਬਣਨਾ ਚਾਹੁੰਦਾ, ਪਹਿਲਾਂ ਜਿਹਦੀ ਘੋੜੀ ਵੇਚੀ ਹੈ ਇਹ ਪੈਸੇ ਦੇ, ਘੋੜੀ ਵਾਪਸ ਲਿਆ ਕੇ ਉਹ ਸਿੱਖ ਦੇ ਘਰ ਬੰਨ੍ਹ ਤਾਂ ਆਏ। ਸਤਿਗੁਰਾਂ ਨੇ ਇਵੇਂ ਆਪਣੇ ਸਿੱਖਾਂ ਦੇ ਕਿਰਦਾਰ ਨੂੰ ਸਿਖਰ ਤੇ ਲੈ ਕੇ ਗਏ, ਉੱਚਤਮ ਅਵਸਥਾ ਦੇ ਵਿੱਚ ਸਿੱਖਾਂ ਦੇ ਜੀਵਨ ਨੂੰ ਸਤਿਗੁਰਾਂ ਨੇ ਸਵਾਰਿਆ, ਬਣਾਇਆ ਤੇ ਪੇਸ਼ ਕੀਤਾ ਸਮਾਜ ਦੇ ਤੌਰ ਤੇ, ਸਮਾਜਿਕ ਰੂਪ ਵਿੱਚ ਐਸੇ ਸਨ ਸਤਿਗੁਰਾਂ ਦੇ ਸਿੱਖ। ਗੱਲ ਮਸ਼ਹੂਰ ਹੈ, ਸਭ ਨੇ ਸੁਣੀ ਹੈ, ਜਿਸ ਪਿੰਡ ਚੋਂ ਨਾਮਧਾਰੀ ਸਿੱਖ ਲੰਘ ਵੀ ਜਾਂਦੇ ਸਨ, ਪਿੰਡਾਂ ਦੇ ਪਿੰਡ ਨਾਮਧਾਰੀ ਹੋ ਜਾਂਦੇ ਸਨ, ਬਿਨਾਂ ਇੱਕ ਸ਼ਬਦ ਵੀ ਕਹੇ, ਬਿਨਾਂ ਕੁਝ ਆਖੇ ਸੁਣੇ। ਉਹਨਾਂ ਦਾ ਪ੍ਰਭਾਵ ਹੀ ਐਸਾ ਸੀ, ਉਹਨਾਂ ਦੀ ਰਹਿਣ ਸਹਿਣ, ਦਿਨਚਰਿਆ, ਮਰਿਆਦਾ, ਕਿਰਿਆ ਹੀ ਉਹਨਾਂ ਦੀ ਐਸੀ ਸੀ, ਉਹਨਾਂ ਦਾ ਕਿਰਦਾਰ ਹੀ ਐਸਾ ਸੀ, ਐਸਾ ਪ੍ਰਭਾਵ ਪ੍ਰਚਾਰ ਕੀਤਾ ਗੁਰੂ ਰਾਮ ਸਿੰਘ ਮਹਾਰਾਜ ਜੀ ਦੇ ਸਿੱਖਾਂ ਨੇ। ਇਹ ਸਤਿਗੁਰਾਂ ਦੇ ਸਿੱਖਾਂ ਦਾ ਕਿਰਦਾਰ ਸੀ। ਐਵੇਂ ਉਹਨਾਂ ਨੇ ਆਪਣੇ ਸਤਿਗੁਰਾਂ ਦੇ ਹੁਕਮ ਨੂੰ ਮੰਨਿਆ। ਇੰਨੀਆਂ ਬੇਨਤੀਆਂ ਕਰਦਾ ਮੈਂ ਖਿਮਾ ਦਾ ਜਾਚਕ ਹਾਂ, ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣਾ। ਸਤਿ ਸ਼੍ਰੀ।